ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੀਆਂ ਝੋਟੀਆਂ ਨੇ, ਨੀਲੀ ਰਾਵੀ ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਕਿਰਪਾ ਬਾਬੇ ਦੀਪ ਸਿੰਘ ਦੀ ਮਹਾਰਾਜ।
ਵਧੀਆ ਵੀਰੇ, ਨਾਂ ਦੱਸਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ। ਫੋਨ ਨੰਬਰ ਵੀਰ ਜੀ?
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਹੈ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤਾਂ ਵੱਡੀਆਂ ਵੈੜਾਂ ਕੋਲੇ ਵੀਰੇ ਅੱਜ ਆ ਗਈਆਂ ਚੰਗੇ ਰਿਕਾਰਡ ਵਾਲੀਆਂ।
ਹਾਂਜੀ ਹਾਂਜੀ, ਚੰਗੀਆਂ ਚੰਗੀਆਂ ਵੈੜਾਂ ਦੰਦਾਂ ਆ।
ਕਿਆ ਬਾਤ ਹੈ, ਤੇ ਵੱਡੀਆਂ ਝੋਟੀਆਂ ਨੇ ਵੀਰੇ, ਉਹ ਵੀਡੀਓ ਪੂਰੀ ਵੇਖਿਓ, ਚੰਗੇ ਰਿਕਾਰਡ ਵਾਲੀਆਂ ਨੇ। ਹਾਂਜੀ ਵੀਰੇ, ਸ਼ੁਰੂ ਕਰੀਏ ਵੈੜ ਤੋਂ ਹੀ।
ਹਾਂਜੀ ਹਾਂਜੀ, ਵੈੜ ਹੁਣੇ ਸੂਈ ਆ, ਪੰਦਰਾਂ ਵੀਹ ਮਿੰਟ ਹੋ ਗਏ ਆ।
ਅਸੂ ਕੇ ਹਟੀ ਆ। ਠੀਕ ਹੈ ਵੀਰੇ।
ਹਾਂਜੀ ਹਾਂਜੀ, ਸੂ ਕੇ ਹਟੀ ਆ ਜੀ।
ਤਾਂ ਆਪਣਾ ਕਿੰਨੇ ਕੁ ਦੁੱਧ ਵਾਲੀ ਵੀਰੇ ਦੱਸਦੇ ਆ ਰਿਕਾਰਡ ਰਿਕੂਡ ਦਾ?
ਦੁੱਧ ਵੀ ਜੀ ਪੰਜੀ ਕਿਲੋ ਦੁੱਧ ਵਾਲੀ ਵੱਛੀ ਆ, ਵੱਛਾ ਦਿੱਤਾ ਹੀ ਆ ਉਹਦਾ।
ਅੱਛਾ ਜੀ। ਅੱਛਾ, ਵੱਛਾ ਆ ਗਿਆ।
ਹਾਂਜੀ, ਵੱਛਾ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਵੀਰੇ ਉਹ ਚੈੱਕ ਕਰ ਲਓ, ਫੁੱਲ ਬਰੀਡ ਆ, ਤਾਜੀ ਸੂਈ ਆ। ਤੇ ਤੋਰਾ ਵਿਖਾਈਏ ਵੀਰੇ, ਖੋਲੋ।
ਚਾਰ ਦੰਦ ਜੇ ਵੱਛੀ।
ਆ ਚਾਰ ਦੰਦ ਆ ਗਈ ਆ।
ਹਾਂਜੀ ਹਾਂਜੀ।
ਬਾਕੀ ਵੀਰੇ ਥਣ ਥੁਣ ਦੀ ਕੁਆਲਿਟੀ ਚੈੱਕ ਕਰੋ, ਚੰਗਾ ਥਣ ਵਧੀਆ ਲੱਗਿਆ ਜੀ।
ਵੇਖੋ ਤਲਖਾਂ ਤਲਖਾਂ।
ਤੋਰ ਦੇ ਕਿਆ ਬਾਤਾਂ ਨੇ। ਲੇਵਾ ਲੂਆ ਵੀਰੇ ਚੈੱਕ ਕਰ ਲਓ ਤੇ ਲੇਵੇ ਤੋਂ ਅੰਦਾਜ਼ਾ ਲਾ ਲਿਓ ਕਿ ਕਿੰਨਾ ਦੁੱਧ ਭਰੂਗੀ। ਐ ਥੱਲਿਓਂ ਚੰਗੀਆਂ ਪੰਡਾਂ ਪੁੰਡਾਂ ਪਾਈਆਂ ਵੀਰ ਜੀ, ਵੇਖੋ ਚੈੱਕ ਕਰੋ। ਇਹ ਵੀਰੇ ਜੇ ਸੁੱਟਦਿਆਂ ਤੱਕ ਹੋਰ ਬਣ ਜਾਣਾ ਨੇ ਪਸ਼ੂ ਹਨਾ।
ਹਾਂਜੀ ਹਾਂਜੀ, ਹੈ ਬਣੀ ਚੰਗੀ ਆ ਤੇ ਥਣ ਥੁਣ ਬੜਾ ਚੰਗਾ, ਕੁਆਲਿਟੀ ਬੜੀ।
ਥੱਲਿਓਂ ਚੰਗੀ ਵੈੜ, ਥਣ ਵੀ ਚੰਗਾ, ਕਾਫੀ ਬਣੀ ਆ ਵੈੜ ਥੱਲਿਓਂ। ਤੇ ਵੀਰੇ ਦੁੱਧ ਚੰਗਾ ਭਰੂਗੀ ਕਿਉਂਕਿ ਥਣ ਬਹੁਤ ਸਪੈਸ਼ਲ ਲੱਗਿਆ ਵੈੜ ਨੂੰ। ਦੁੱਧ ਵਾਲੇ ਥਣ ਲੱਗੇ ਵੀਰੇ ਚੰਗੇ ਹਨਾ ਜੀ, ਚਵਾਈ ਵਾਲੇ ਥਣ ਲੱਗਿਆ, ਚੰਗੇ ਰਿਕਾਰਡ ਵਾਲੀ ਆ, ਰੰਗ ਬਾਜ ਆ। ਤੇ ਬਾਕੀ ਵੀਰੇ ਬਰੀਡ ਆ। ਠੀਕ ਹੈ
ਨਹੀਂ ਪੰਨਾ ਤਾਂ ਵੇਖੋ ਜਿੱਦਾਂ ਮਰਜ਼ੀ ਵਿਧੀ ਵਿੱਚ।
ਹੈ, ਸੀਸ ਲੱਗਾ ਹਨਾ।
ਹਾਂਜੀ, ਮੋਟਰ ਹੀ ਆ ਗਏ।
ਠੀਕ ਠੀਕ ਹੈ, ਚੰਗਾ ਚਵਾ ਲੱਗਿਆ।
ਹਾਂ, ਚੰਗੀ ਲੱਗੀ।
ਠੀਕ ਹੈ। ਹਾਂ, ਇਹ ਸੂਚ ਆਈ ਆ ਤਾਂ ਦੁੱਧ ਚੰਗਾ ਭਰੂਗੀ ਵੀਰ ਕਹਿੰਦੇ, ਚੰਗੀ ਬਰੀਡ ਵਾਲੀ ਆ ਵੀਰੇ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਵੈੜ ਇਹ?
ਮੁੱਲ ਵੀਰ ਜੀ ਕਾਂਡੂ ਦਾ ਵੈੜ ਹੈ ਪਝੱਤਰ ਹਜ਼ਾਰ ਦੀ ਵੈੜ।
ਹਾਂਜੀ
ਹੁਣ ਚਲੋ ਸੂਜ ਤੁਹਾਨੂੰ ਪਤਾ ਜੇ ਆਈ ਆ, ਇਹ ਜਾਨਵਰ ਤੇ ਇੱਕ ਲਿਬੜਿਆ ਲੁਬੜਿਆ ਹੁੰਦਾ ਵਾ, ਇੱਕ ਲਿੱਸਾ ਥੋੜਾ ਜਿਹਾ ਆਪਦਾ ਵਾ ਇਦਾਂ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਵੈੜ ਆਪਾਂ ਜਿਹੜੀ ਹਾਂ ਨਾ ਆਉਣਾ ਪੈਂਹਠ ਹਜ਼ਾਰ ਦੀ ਦੇਣੀ ਆ ਬਸ।
ਹਾਂਜੀ, ਪੈਂਹਠ ਦੀ ਵਿੱਚ ਛੋਟ ਛਾਟ ਹੋ ਜੂ ਹਨਾ ਵੀਰੇ।
ਹਾਂਜੀ, ਛੋਟ ਛਾਟ ਹੀ ਹੋਣੀ ਆ ਚੋਂ ਬਸ। ਹਾਂਜੀ ਹਾਂਜੀ ਹਾਂਜੀ,
ਬਾਕੀ ਕੋਈ ਵੀਰ ਫੋਨ ਲਾਵੇ ਮੋੜ ਆਉਣਾ ਹਨਾ ਵੀਰੇ।
ਬਿਲਕੁਲ ਬਿਲਕੁਲ ਜੀ।
ਵੇਖੋ ਵੀਰੇ, ਵੱਡੀ ਵੈੜ ਆ, ਪੈਂਹਠ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਬਾਕੀ ਤਾਜੀ ਸੂਈ ਆ ਵੀਰੇ ਅਜੇ।
ਹਾਏ ਭਲਾ ਭਲਾ ਵੀ ਆ ਗਈਆਂ, ਭਲਾ ਭਲਾ ਵੀ ਆ ਗਈਆਂ ਵੈੜ ਤੇ ਚੰਗੀ ਵੈੜ ਆ।
ਬਿਲਕੁਲ ਹੈ, ਇਹ ਭਲਾਂ ਭੁਲਾਂ ਦੇ ਵਿੱਚ ਆ ਵੀਰੇ ਹਨਾ, ਕੋਈ ਭਲ ਭੁਲ ਵੀ ਪਈ ਆ।
ਹਾਂਜੀ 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 ਹਾਂਜੀ।
ਬਾਕੀ ਚੰਗੀ ਵੈੜ ਆ ਵੀਰੇ, ਬਰੀਡ ਆ, ਐਰ ਸ਼ਹਿਰ ਚ ਆ ਗਈ ਨਾ, ਲਾਲ ਡੱਬੀ ਆ ਗਈ।
ਆਇਰ ਸ਼ਹਿਰ ਆ ਪਿਓਰ। ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜ, ਇਹਦੇ ਬਾਰੇ ਦੱਸਿਓ।
ਕੁਲਦੀਪ ਦਾ ਹਾਂਜੀ ਹਾਂਜੀ, ਦੂਜੇ ਸੂਏ ਵੀਰ ਜੀ ਵੈੜ ਆ ਨਾ ਜਿਹੜੀ, ਦੋਂਦੀ ਵੈੜ ਆ।
ਅੱਛਾ ਜੀ, ਦੋ ਦੰਦ ਵੈੜ ਆ ਗਈ ਆ।
ਹਾਂਜੀ, ਦੋ ਦੰਦ ਵੈੜ ਆ ਤੇ ਠੰਡੀ ਧੀਰੀ, ਕੋਈ ਰੱਸੀ ਲੋੜ ਨਹੀਂ ਇਹਨੂੰ।
ਠੀਕ ਹੈ। ਅੱਛਾ, ਕੋਈ ਮੰਗੇ ਦੀ ਲੋੜ ਨਹੀਂ ਪੈਣੀ।
ਤਾਜੀ ਸੂਈ ਬਿਲਕੁਲ, ਬਿਲਕੁਲ ਤਾਜੀ ਸੂਈ।
ਤਾਜੀ ਸੂਈ ਵੀਰੇ?
ਵੱਛਾ ਮਗਰਾ ਤੁਹਾਨੂੰ ਦਿਖਾ ਦਿੰਨੇ ਆ ਤੇ ਨਾੜੂ ਨਾਲ ਹੋਊਗਾ ਵੱਛੇ ਦੇ।
ਠੀਕ ਹੈ, ਖੋਲੋ ਵੀਰੇ। ਠੀਕ ਆ ਜੀ। ਬਾਕੀ ਵੇਖੋ ਵੀਰ, ਇਹ ਵੀ ਚੰਗੀ ਵੈੜ ਆ ਗਈ ਆ, ਚਮਕ ਚੁਮਕ ਵਾਲੀ ਆ।
ਦੰਦ ਵੇਖਣੇ ਤਾਂ ਵਿਖਾ ਦਿੰਨੇ ਆ।
ਬਿਲਕੁਲ ਵੀਰੇ, ਵਿਖਾ ਦਿਓ। ਵੇਖੋ ਵੀਰੇ, ਚੈੱਕ ਕਰੋ, ਕੀ ਬਾਤ ਹੈ ਜੀ। ਦੋ ਦੰਦ ਵੈੜ ਆ ਗਈ ਆ। ਠੀਕ ਆ ਜੀ। ਬਾਕੀ ਵੀਰੇ ਨੋਕ ਵਾਲਾ ਥਣ ਆ ਗਿਆ, ਤਾਂ ਲੇਵਾ ਲੂਵਾ ਬਾਕੀ ਚੈੱਕ ਕਰ ਲਓ। ਚੰਗੀ ਵੱਛੀ ਆ ਜੀ ਇਹ ਵੀ, ਐ ਲੇਵਾ ਲੂਵਾ ਚੰਗਾ ਲੱਗਿਆ ਵੀਰੇ। ਹੈ ਚਮਕ ਵਾਲੀ ਵੈੜ ਆ, ਚਮਕ ਬਹੁਤ ਆ ਵੈੜ ਤੇ। ਠੀਕ ਹੈ, ਲੈ ਵੀਰੇ।
ਵੇਖੋ, ਬਾਜ ਦਾ ਬੱਚਾ ਹੀ ਆਵੇ।
ਬਿਲਕੁਲ ਬਹੁਤ ਸ਼ਾਨਦਾਰ ਵੈੜ ਵੀਰੇ, ਦੋ ਦੰਦ ਆ ਗਈ ਆ। ਬਾਕੀ ਨੋਕ ਵਾਲਾ ਥਣ ਆ ਗਿਆ, ਰਾਜੀ ਬਾਜੀ ਆ, ਚਮਕ ਚਮਕ ਫੁੱਲ ਆ। ਚੰਗੀ ਸੋਹਣੀ ਵੀਰੇ, ਵੇਖਣ ਨੂੰ ਵੈੜ ਬਹੁਤ ਸ਼ਾਨਦਾਰ ਲੱਗਦੀ ਆ ਤੇ ਚੰਗੀ ਕੁਆਲਿਟੀ ਦੀ ਵੈੜ ਆ। ਦੁੱਧ ਵੀਰੇ ਸੰਘਣਾ ਹੋਏ ਦਾ ਕਾਫੀ ਹੈ ਨਾ, ਦੁੱਧ ਵੀ ਮਈਆਂ ਵਰਗਾ ਹੋਣਾ ਵੀਰੇ।
ਹਾਂਜੀ ਹਾਂਜੀ,
ਤਾਂ ਹੈ ਹੈ ਵੀਰੇ ਸੀਸ ਲੱਗ।
ਬਹੁਤ ਬਹੁਤ ਹੀ ਚੰਗੀ ਵੀਰ ਜੀ ਵੈੜ ਆ, ਸੀਲਸ ਲੱਗ ਜਿੱਦਾਂ ਮਰਜ਼ੀ ਐ ਇਕੱਠੀ ਹੋਈ ਜਾਂਦੀ ਆ, ਵੇਖ ਲਓ ਜਿੱਦਾਂ ਮਰਜ਼ੀ।
ਅੱਛਾ, ਸੀਸ ਲੱਗ ਆ ਗਈ। ਠੀਕ ਹੈ ਜੀ, ਠੰਡੀ ਆ ਗਈ ਹੈ ਨਾ।
ਹਾਂਜੀ,
ਬਿਲਕੁਲ ਚੰਗਾ ਥਣ ਆ ਗਿਆ ਨੋਕ ਵਾਲਾ। ਤਾਂ ਬੱਚਾ ਇਹਨੇ ਕੀ ਪਾਲਿਆ ਵੀਰੇ?
ਬੱਚਾ ਵੱਛਾ ਜੀ ਮਗਰੇ ਦੇ।
ਅੱਛਾ, ਇਹਦੇ ਬੱਚਾ ਆ ਗਿਆ।
ਹਾਂ, ਇਹਨੂੰ ਕੋਈ ਟਾਈਮ ਨਹੀਂ ਲੱਗਾ, ਸੱਤ ਵਜੇ ਸਵੇਰ ਦੀ ਚੋਈ ਆ। ਆ ਵੇਲੇ ਕੋਈ ਕਿਤੇ ਡੋਕਾ ਨਹੀਂ ਮਾਰਿਆ ਕੋਈ ਵੈੜ ਨੇ, ਕੁਛ ਨਹੀਂ, ਤੇ ਸ਼ਾਮਾਂ ਨੂੰ ਚੰਗਾ ਚੱਡਾ ਕਰ ਜਾਂਦੀ।
ਠੀਕ। ਤੇ ਵੀਰੇ ਮੁੱਲ
ਮੁੱਲ ਵੀਰ ਜੀ ਜਿਹੜੀ ਹਾਂ ਨਾ ਦੇਣੀ ਆ ਨਾ, ਮੁੱਲ ਭਾਵੇਂ ਸੱਠ ਕਰੀਏ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਹਾਂਜੀ, ਬਿਲਕੁਲ ਪੱਥਰ ਵਰਗੀ ਵੱਛੀ ਆ।
ਠੀਕ ਹੈ ਵੀਰੇ, ਜਾਇਜ਼ ਆ। ਵੇਖੋ ਵੀਰੇ, ਪਚਵੰਜਾ ਹਜ਼ਾਰ ਦੀ ਨੋਕ ਵਾਲਾ ਥਣ ਆ ਗਿਆ, ਫੁੱਲ ਰਾਜੀ ਚਮਕ, ਦੋ ਦੰਦ ਤੇ ਪਚਵੰਜਾ ਜੀ ਵੀਰੇ ਮਾਨਤਨ।
ਦੇਣੇ ਆ ਵੱਛੀ ਦੇ ਦੇਣੇ ਆ, ਪਚਵੰਜਾ ਦੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਬਾਕੀ ਕੋਈ ਵੀਰ ਫੋਨ ਲਾਵੇ ਮੋੜ ਦੇਣੀ ਹੈ ਨਾ ਵੀਰੇ, ਫੋਨ ਲਾਇਓ ਵੀਰੇ ਜਰੂਰ, ਮਾਨਤਨ ਹੋ ਜੂ।
ਮੋੜ ਦੇਣੇ ਕਰ ਲਾਂਗੇ ਮਾਨਤਾਨ, ਕੋਈ ਗੱਲ।
ਹਾਂਜੀ ਵੀਰੇ, ਤੀਜੇ ਨੰਬਰ ਤੇ ਆ ਗਈ।
ਆ ਵੀ ਵੇਖੋ ਵੀਰ ਜੀ ਵੱਛੀ,
ਕੀ ਬਾਤ ਹੈ ਜੀ। ਵੇਖੋ ਵੀਰੇ, ਬਰੀਡ ਚੈੱਕ ਕਰ ਲਓ, ਕੁਆਲਿਟੀ ਵੱਡੀ ਵੈੜ ਆਈ ਕੱਦ ਵਜਨ ਵਾਲੀ।
ਬਹੁਤ ਚੰਗੀ ਵੱਛੀ ਆ। ਵੱਡੀ ਵੈੜ ਵੀਰ ਜੀ, ਬਹੁਤ ਜ਼ਿਆਦਾ ਚੰਗੀ ਆ। ਦੁੱਧ ਦੇ ਵੀ ਵੀਹ ਤੋਂ ਬਾਈ ਪੱਚੀ ਕਿਲੋ ਦੇ ਜੂਗੀ।
ਕਿੰਨੇ ਦਿਨ ਬਾਕੀ ਦੱਸਿਆ ਤੇ ਵੀਰੇ?
ਇਹਦੇ ਵਿੱਚ ਬਾਰਾਂ ਤੇਰਾਂ ਦਿਨ ਪਏ ਸ਼ਹਿਰ ਨਾਲ।
ਬਾਰਾਂ ਤੇਰਾਂ ਦਿਨ ਬਾਕੀ ਨੇ। ਵੇਖੋ ਵੀਰੇ, ਥਣ ਥੁਣ ਚੈੱਕ ਕਰ ਲਿਓ, ਚੰਗਾ ਥਣ ਲੱਗਿਆ, ਐ ਗੁਲਾਬੀ ਥਣ ਆ ਗਿਆ, ਲੇਵਾ ਲੂਆ ਵੀ ਚੰਗਾ ਘੈਂਟ ਆ ਤੇ ਕੱਦ ਵਜਨ ਵਾਲੀ ਆ ਜੀ, ਕੱਦ ਕਾਠ ਵਾਲੀ ਆ ਗਈ ਹੈ ਜੀ। ਲੰਮੀ ਬੇਲ ਆ ਗਈ ਵੀਰਿਓ, ਚੈੱਕ ਕਰੋ, ਐ ਚੰਗੀ ਸੋਹਣੀ ਵੈੜ ਆ ਇਹ ਵੀ। ਤੇ ਦੁੱਧ ਵੀ ਦੱਸਦਾ ਕਿ ਚੰਗੇ ਰਿਕਾਰਡ ਵਾਲੀ ਆ। ਬਾਕੀ ਵੀਰੇ ਥਣ ਥੁਣ ਕੱਦ ਕਾਠ ਥਣ ਭਾਂਡੇ ਦੀ ਬਹੁਤ ਸਾਫ਼ ਆ।
ਬਹੁਤ ਚੰਗੀ ਆ ਜੀ।
ਬਾਕੀ ਚੈੱਕ ਕਰ ਲਓ, ਚੰਗੀ ਵੈੜ ਬਰੀਡ ਆ ਜੀ। ਥਣ ਚੰਗਾ ਆ ਗਿਆ ਵੀਰੇ, ਗੁਲਾਬੀ ਥਣ ਆ ਗਿਆ।
ਜ਼ਿਆਦਾ ਚੰਗੀ ਵੀ ਜੀ ਵੱਛੀ।
ਵੀਰ ਜੀ, ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੈੜ ਦੇ ਦੇਣੀ ਹੈ?
ਮੁੱਲ ਤੇ ਵੀਰ ਜੀ ਵੈਰ ਤੇ ਵੀ ਪਚੱਤਰ ਹਜ਼ਾਰ ਦੀ ਆ।
ਹਾਂਜੀ।
ਜਿਹੜੀ ਹਾਂ ਨਾ ਵੈੜ ਆ ਵੀ ਪੈਂਹਠ ਹਜ਼ਾਰ ਦੀ ਪੂਰੇ ਦੇਣੀ ਆ ਬਸ।
ਪੈਂਹਠ ਦੀ।
ਹਾਂ, ਛੋਟ ਛਾਟ ਹੋ ਜਾਊਗੀ ਵਿੱਚ। ਬੜੀ ਵੱਡੀ ਵੱਛੀ ਆ ਗਈ, ਛੋਟੀ ਥੋੜਾ ਵਾ ਕੋਈ।
ਬਾਕੀ ਕੋਈ ਫੋਨ ਲਾਵੇ ਵੀਰੇ, ਹਨਾ?
ਦੁੱਧ ਵੀ ਪੰਜੀ ਕਿਲੋ ਭਰ ਜੂਗੀ।
ਪੈਂਹਠ ਚ ਵੀਰੇ ਮਾਨਤਨ ਕਰ ਦਿਓ।
ਥੋੜਾ ਬਹੁਤਾ ਕਰ ਦਾਂਗੇ।
ਚਲੋ ਵੈੜ ਵੱਡੀ ਆ, ਰੇਟ ਵੀ ਠੀਕ ਆ ਵੀਰ ਦਾ ਪੈਂਹਠ ਹਜ਼ਾਰ। ਬਾਕੀ ਵੀਰੇ ਫੋਨ ਜ਼ਰੂਰ ਲਾ ਲਿਓ, ਚੰਗੀ ਵੱਡੀ ਵੱਛੀ ਆ ਗਈ ਆ। ਹਾਂਜੀ, ਅਗਲੇ ਬੰਨੇ ਆ ਗਈ ਮੱਝ ਵੀਰੇ, ਝੋਟ
ਮੱਝ ਵੀ ਜੀ ਇਹਦੇ ਬਾਰਾਂ ਤੇਰਾਂ ਦਿਨ ਪਏ ਜੇ, ਦੂਜੇ ਸੂਏ ਨੇ ਸੂਣਾ ਜੇ, ਬੂਰੇ ਰੰਗ ਦੀ ਤਿਲਾਂ ਵਾਲੀ ਕੁੜੀ ਜੇ।
ਤਿਲਾਂ ਵਾਲੀ ਬੂਰੀ ਆ ਗਈ ਆ।
ਹਾਂਜੀ ਹਾਂਜੀ।
ਕਿਆ ਬਾਤ ਹੈ। ਦਿਨ ਕਿੰਨੇ ਬਾਕੀ ਵੀਰੇ ਦੱਸਿਆ?
ਦਿਨ ਬਾਰਾਂ ਤੇਰਾਂ ਹੈਗੇ ਜੇ ਇਹਦੇ, ਪੰਦਰਾਂ ਮੰਨ ਕੇ ਲੈ ਜੇ ਕੋਈ, ਦੋ ਦਿਨ ਵੱਧ ਹੀ ਲੈ ਜੇ।
ਬਾਰਾਂ ਤੇਰਾਂ ਦਿਨ। ਬਿਲਕੁਲ। ਵੇਖੋ ਵੀਰੇ, ਸਿੰਘ ਸੁੰਗ ਦੀ ਕੁਆਲਿਟੀ ਵੀ ਚੰਗੀ ਘੈਂਟ ਆ। ਤਿਲਾਂ ਵਾਲੀ ਬੂਰੀ ਆ ਗਈ ਆ ਜੀ, ਚੈੱਕ ਕਰ ਲਓ। ਲੇਵਾ ਲੂਆ ਥਣ ਥੁਣ ਚੰਗਾ ਲੱਗਿਆ। ਦਿਨ ਇਹ ਜ਼ਰੂਰ ਬਾਕੀ ਨੇ, ਵੀਰ ਨੇ ਦੱਸਿਆ ਦਸ ਬਾਰਾਂ ਦਿਨ ਖੜਦੀ ਆ। ਬਾਕੀ ਵੀਰੇ ਫੇਸ ਕੁਆਲਿਟੀ ਵੀ ਚੰਗੀ ਆ ਝੋਟੀ ਦੀ, ਸਿੰਘ ਸੁੰਗ ਚੰਗਾ ਲੱਗਿਆ, ਚੈੱਕ ਕਰ ਲਓ।
ਆਹ ਵੇਖੋ ਸਿੰਘ ਵੇਖੋ ਕਿੱਦਾਂ ਦਾ ਲੱਗਾ।
ਬਿਲਕੁਲ। ਤੇ ਬਾਕੀ ਵੀਰੇ ਤਿਲਾਂ ਵਾਲੀ ਬੂਰੀ ਬਹੁਤ ਘੱਟ ਵੇਖਣ ਨੂੰ ਪਸ਼ੂ ਇਹੋ ਜਿਹਾ ਮਿਲਦਾ, ਚੰਗੀ ਮੰਨੀ ਜਾਂਦੀ ਆ, ਦੁੱਧ ਨੂੰ ਵੀ ਚੰਗੀਆਂ ਨਿਕਲਦੀਆਂ ਹਨਾ ਵੀਰੇ ਇਹਦਾ।
ਬਿਲਕੁਲ ਬਿਲਕੁਲ।
ਹਾਂਜੀ ਵੀਰ ਜੀ, ਇਹਦਾ ਮੁੱਲ?
ਮੁੱਲ ਵੀਰ ਜੀ ਝੋਟੀ ਦੇ ਸੀ ਉਹਦਾ ਪਚਾਸੀ ਹਜ਼ਾਰ ਦੀ, ਪਰ ਜਿਹੜੀ ਹੁਣ ਆਪਾਂ ਚਲੋ ਸਾਂਭ ਸੂੰਭ ਛੱਡ ਕੇ ਜਿਹੜੀ ਦੇ ਹੀ ਦੇਣੀ ਆ ਨਾ, ਛਿਹੱਤਰ ਹਜ਼ਾਰ ਦੀ ਦੇ ਦੇਣੀ, ਉਹ ਚ ਛੂਟ ਹੋਏ ਛਿਹੱਤਰ ਹਜ਼ਾਰ ਦੀ, ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ, ਬਿਲਕੁਲ ਬਿਲਕੁਲ। ਹੁਣ ਛਿਹੱਤਰ ਦੀ। ਚਲੋ ਕਿ ਵੀਰ ਨੇ ਸਾਹਮਣੇ ਹਨਾ, ਤੇ ਬਾਕੀ ਕੋਈ ਫੋਨ ਲਾ ਲੇ ਹਨਾ।
ਆਉਂਦਾ ਕੋਈ ਨਹੀਂ, ਤੋਕੜਾਂ ਦਾ ਮੁੱਲ ਕਰਤਾ। ਹਾਂ, ਬੂੜੀ ਉਦਾਂ ਵੀ ਕਈ ਸ਼ੌਂਕ ਨਾਲ ਲੈਂਦੇ ਆ, ਕੁਛ ਨਹੀਂ ਮੁੱਲ ਇਹਦਾ ਹੈਗਾ।
ਬਿਲਕੁਲ ਠੀਕ ਆ ਵੀਰੇ।
ਹਾਂਜੀ ਹਾਂਜੀ।
ਵੀਰੇ ਫੋਨ ਲਾ ਲਿਓ, ਮਾਂ ਤਾਂ ਖੁੱਲੇ ਹੋ ਜਾਣਗੇ ਵੀਰ ਕਹਿੰਦਾ। ਆ ਗਈ ਨੀਲੀ ਰਾਵੀ ਚ ਆ ਗਈ ਜੀ।
ਬਾਕੀ ਨੀਲੀ ਰਾਵੀ ਦੀ ਆ, ਪੂਰਾ ਦੁੱਧ ਦਸ ਕਿਲੋ ਕੰਡੇ ਵਾਲਾ ਵਾ ਤੇ ਤਾਜੀ ਸੂਈ ਆ, ਬਹੁਤ ਵੱਡੀ ਆ ਝੋਟੀ,
ਕਿਆ ਬਾਤ ਹੈ ਜੀ, ਕੰਡੇ ਵਾਲਾ ਦਸ ਕਿਲੋ ਦੁੱਧ। ਬਿਲਕੁਲ, ਬਹੁਤ ਚੰਗੀ ਝੋਟੀ ਆ ਵੀਰੇ। ਨਿਸ਼ਾਨੀਆਂ ਨਿਸ਼ੂਨੀਆਂ ਚੈੱਕ ਕਰ ਲਓ, ਨੀਲੀ ਰਾਵੀ ਚ ਆ ਗਈ ਆ।
ਪਿਓਰ ਨੀਲੀ ਦੀ ਪਿਓਰ। ਤੇ ਸਿੰਗ ਕੁਆਲਿਟੀ ਵੇਖੋ ਕਿੱਦਾਂ, ਬੂਥੀ ਬਹੁਤੀ ਚੰਗੀ ਆ, ਪੈੜ ਪੂੜ ਦਿਖਾਓ ਸਾਰੇ,
ਸਿੰਘ ਦੀ ਕੁਆਲਿਟੀ ਚੈੱਕ ਕਰ ਲਓ, ਕਿਆ ਬਾਤ ਹੈ ਜੀ। ਐ ਮਾਨ ਕੀ ਅੱਖ ਆ ਗਈ ਆ। ਤੋਰੋ ਵੀਰੇ, ਐ ਚੰਗੀ ਘੈਂਟ ਝੋਟੀ ਆ, ਬਹੁਤ ਚੰਗੀ ਝੋਟੀ ਆ ਵੀਰੇ।
ਪਿਓਰ ਕੁਆਲਿਟੀ ਆ ਗਈ। ਬੱਗੀ
ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਵੀ ਅੱਠ ਦਿਨ ਹੋ ਗਏ ਜੀ, ਦਸ ਕਿਲੋ ਬੋਲਾ।
ਅੱਠ ਦਿਨ ਹੋ ਗਿਆ। ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਓ, ਚੰਗੀ ਝੋਟੀ ਆ ਗਈ ਆ। ਐ ਚਗਾਠਾ ਚਗੂਠਾ ਬੜਾ ਚੌੜਾ ਤੇ ਸਿੰਗ ਦੀ ਕੁਆਲਿਟੀ ਵੀ ਚੰਗੀ ਘੈਂਟ ਲੱਗੀ ਆ। ਤੇ ਨਿਸ਼ਾਨੀਆਂ ਨੀਲੀ ਦਾ ਵੀ ਜੀ ਵੇਖ ਲਓ ਵੀਰੇ, ਚੈੱਕ ਕਰੋ। ਕਮਾਲ ਵੀਰ ਜੀ।
ਬੱਚਾ ਕੀ ਆਇਆ ਵੀਰ ਇਹਦਾ?
ਬੱਚਾ ਕੱਟਾ ਜੀ ਮਗਰ।
ਕੱਟਾ ਗਿਆ।
ਹਾਂਜੀ ਹਾਂਜੀ, ਕੱਟਾ ਜੇ ਸੱਤ ਅੱਠ ਦਿਨ ਦਾ ਜੇ।
ਠੀਕ ਹੈ। ਤੇ ਵੀਰੇ ਇਹਦਾ ਮੁੱਲ
ਮੁੱਲ ਵੀ ਜੀ ਵੇਖ ਲਓ ਕਿੰਨੇ ਕੁ ਦੀ ਆ,
ਜਾਣਦੇ ਹੋ ਵੀਰੇ? ਜਾਇਜ਼ ਜੀ ਜਾਣਦੇ ਹੋ, ਰੇਟ ਤੁਹਾਡੇ ਜਾਇਜ਼ ਹੁੰਦੇ ਸਾਰੇ ਪਸ਼ੂਆਂ ਦੇ, ਇਹ ਵੀ ਜਾਣਦੇ ਹੋ ਜਾਇਜ਼ ਜੀ।
ਜੈ ਜਾਂਦੀ ਏ। ਜਾਨਵਰ ਚੰਗੇ, ਰੇਟ ਬਿਲਕੁਲ ਯਾਰ ਝੋਟੀ ਤੇ ਆ ਉਦਾਂ ਇੱਕ ਪੰਜੀ ਦੀ ਜੇ ਮੰਨੀਏ ਗੱਲ ਤੇ ਬਾਹਰ ਦੇ ਹਿਸਾਬ ਨਾਲ ਜਿੱਦੀ ਕੁਆਲਿਟੀ ਆ ਝੋਟੀ 'ਚ।
ਹਾਂ ਬਿਲਕੁਲ, ਹਾਂਜੀ,
ਸਿੰਗ ਸੁੰਗ ਵੀ ਵੇਖੋ ਕਿੰਨਾ ਬਰੀਕੀ ਆ।
ਬਹੁਤ ਚੰਗੀ ਝੋਟੀ ਹੈ ਵੀਰੇ।
ਇੱਕ ਵੀਹ ਦੇ ਦਈਏ, ਇੱਕ ਸੋਲਾਂ ਦੀ ਲਾਸਟ ਦੇ ਦਾਂਗੇ ਝੋਟੀ।
ਹੋਰ ਕਰ ਦਿਓ ਮਾਨਤਾਨ ਵੀਰੇ। ਚਲੋ ਠੀਕ ਆ। ਬਾਕੀ ਕੋਈ ਵੀਰ ਫੋਨ ਲਾ ਲੇ ਤਾਂ ਮੋੜਿਓ ਨਾ ਹਨਾ ਵੀਰੇ, ਛੋੜ ਹੋ ਜੂਗੀ ਇੱਕ ਪੰਦਰਾਂ ਜੀ।
ਹਾਂ ਨਾ ਹਾਂਜੀ, ਛੋਟ ਛਾਟ ਹੋ ਜਾ, ਛੋਟ ਛਾਟ ਹੋ ਜੂਗੀ ਵਿੱਚੋਂ।
ਵੇਖੋ ਵੀਰੇ ਝੋਟੀ ਦੀ ਕੁਆਲਿਟੀ ਚੈੱਕ ਕਰੋ ਵੀਰੇ, ਕੀ ਕਹਿਣਾ ਝੋਟੀ ਦਾ, ਬਹੁਤ ਸ਼ਾਨਦਾਰ ਝੋਟੀਆਂ ਨੇ, ਸਿੰਗ ਸੁੰਗ ਚੰਗੇ ਲੱਗੇ ਝੋਟੀਆਂ ਨੂੰ। ਬਾਕੀ ਵੀਰੇ ਥਣ ਥੁਣ ਦੀਆਂ ਕੁਆਲਟੀਆਂ ਚੈੱਕ ਕਰ ਲਓ, ਐ ਚੰਗੇ ਥਣ ਆ ਗਏ ਝੋਟੀਆਂ ਨੂੰ।
ਬਹੁਤ ਚੰਗੀਆਂ ਝੋਟੀਆਂ ਵੀਰ ਜੀ, ਜ਼ਿਆਦਾ ਚੰਗੀਆਂ ਕੁਆਲਿਟੀ ਨਾਲੇ ਬੂੜੀ ਆ, ਨੀਲੀ ਆ, ਸਾਰੀਆਂ ਹੈਗੀਆਂ।
ਠੀਕ ਹੈ ਜੀ, ਬਿਲਕੁਲ ਜੀ। ਬਾਕੀ ਕਿਆ ਬਾਤ ਹੈ ਜੀ।
ਆਹ ਵੇਖੋ ਟਰੱਕ ਹੀ ਆ ਗਿਆ ਜੀ ਹੈਂ।
ਵੇਖੋ ਵੀਰੇ ਚੈੱਕ ਕਰੋ ਕੁਆਲਿਟੀ, ਐ ਨਾੜਾ ਨੂਣਾ ਚੈੱਕ ਕਰ ਲਓ ਇੱਕ ਵਾਰੀ। ਤੇ ਵੀਰ ਕੋ ਪੁੱਛਦੇ ਆ ਇਹਦੇ ਬਾਰੇ। ਹਾਂਜੀ ਵੀਰੇ ਇਹਦੇ ਬਾਰੇ ਦੱਸਿਓ।
ਇਹ ਤੀਏ ਸੂਏ ਮੈਂ ਸੂਣੀ ਆ, ਸੋਲਾਂ ਕਿਲੋ ਦੁੱਧ ਦੂਜੇ ਸੂਏ ਦਿੱਤਾ ਮੈਂ ਨੇ, ਤੇ ਐਰਕਾ ਵੀਹ ਨੂੰ ਵੀ ਭਾਵੇਂ ਹੱਥ ਮਾਰ ਜੇ।
ਤੀਜਾ ਸੂਆ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਵੀਰੇ, ਚੈੱਕ ਕਰੋ,
ਤੇ ਆਹ ਨਾੜਾ ਨੂੜਾ ਦਿਖਾਓ ਮਾੜੀਆਂ ਆਈਆਂ ਇਧਰੋਂ,
ਕਿਆ ਬਾਤ ਹੈ।
ਵੇਖੋ ਨਾੜਾ ਸਾ
ਵੇਖੋ ਵੀਰੇ ਚੈੱਕ ਕਰ ਲਿਓ, ਐ ਪਤਲੇ ਚੰਮ ਚ ਆ ਗਈ ਆ, ਨਾੜਾ ਨੂਣਾ ਚੱਡੇ ਤੇ ਚੈੱਕ ਕਰ ਲਓ, ਥਣ ਵੀ ਵਿੱਥ ਤੇ ਆ ਗਿਆ।
ਤੇ ਬਾਡੀ ਵੇਖੋ
ਤੇ ਬਾਕੀ ਵੀਰੇ ਵਜਨ ਚੈੱਕ ਕਰੋ ਝੋਟੀ ਦਾ। ਝੋਟੀ ਮੈਂ ਆ ਗਈ। ਤੀਜਾ ਸੂਆ ਤੇ ਦੂਜਾ ਵੀਰੇ?
ਤੀਜਾ ਤੀਜਾ ਪਰ ਵੇਖੋ ਮੈਂ ਕਿਤੇ ਘਰ ਘਰ ਦਾ ਇਹੋ ਜਿਹੀਆਂ ਮੱਝਾਂ ਜਾਂਦੀਆਂ।
ਤੀਜਾ। ਕਿਆ ਬਾਤ ਹੈ ਜੀ, ਪਤਲਾ ਚੰਮ ਆ ਗਿਆ ਵੀਰੇ, ਐ ਪਲੀ ਜੁੜੀ ਆ ਵੀਰੇ। ਵੇਖ ਮੰਜਾ ਡਹਿੰਦਾ ਉੱਪਰ, ਕਿੱਡੀ ਚੌੜੀ ਚਾੜੀ ਆ ਚਗਾਠਾ ਚਗੂਠੇ ਤੋਂ। ਚੈੱਕ ਕਰੋ ਵੀਰੇ, ਲੇਵਾ ਲੂਆ ਚੈੱਕ ਕਰ ਲਓ, ਥੱਲੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਭਰੂਗੀ। ਹਜੇ ਦਿਨ ਕਿੰਨੇ ਬਾਕੀ ਵੀਰੇ?
ਦਿਨ ਵੀ ਜੀ ਇਹਦੇ ਬਹੁਤੇ ਨਹੀਂ ਜੇ ਇਹਨੇ ਹਫਤਾ ਕੱਢ ਜਾਣਾ ਜੀ।
ਹਫ਼ਤਾ ਲੈ ਜੂ ਹਜੇ ਹਨਾ।
ਹਫਤਾ ਦਿਨ ਉਹਦਾ ਪਏ ਆ, ਤੁਸੀਂ ਦਸ ਦਿਨ ਮੰਨ ਕੇ ਚੱਲੋ ਜਾਂ ਹਫਤਾ ਮੰਨ ਕੇ ਚੱਲੋ, ਪਰ ਝੋਟੀ ਬੈਠਾ ਨਾ ਜਾਊਗਾ, ਗਾਈਆਂ ਨਾਲੋਂ ਜ਼ਿਆਦਾ ਬਣ ਜੂਗੀ,
ਚੰਗੀ ਝੋਟੀ ਵੀਰੇ, ਐ ਘੜ ਘੜ ਕੇ ਵੀਰੇ ਥਣ ਲੱਗੇ ਗੇਟ ਗੇਟ ਤੇ, ਬਹੁਤ ਸ਼ਾਨਦਾਰ ਝੋਟੀ ਆ
ਪਤਾ ਲੱਗਦਾ ਬਾਡੀ ਜਿਹੜਾ ਇੱਥੇ ਆਣ ਕੇ ਬਾਡੀ ਇਹਦੀ ਵੇਖੂਗਾ ਨਾ ਤਾਂ ਕਹੂਗਾ ਵਾਕਈ
ਬਿਲਕੁਲ। ਬਾਕੀ ਵੀਰੇ ਤੁਸੀਂ ਪਸ਼ੂ ਦੇ ਲਾਗੇ ਆਓਗੇ, ਤੁਸੀਂ ਛੱਡ ਕੇ ਨਹੀਂ ਇਹਨੂੰ ਜਾਂਦੇ ਵੀਰੇ। ਐ ਵਜਨ ਫੁੱਲ ਆ ਵੀਰੇ, ਕੱਦ ਕਾਠ ਆ, ਲੰਮੀ ਬੇਲ ਆ, ਐ ਮੰਜਾ ਹੀ ਡਹਿੰਦਾ ਉੱਪਰ। ਚੈੱਕ ਕਰੋ ਵੀਰੇ ਕੁਆਲਿਟੀ, ਕਿਆ ਬਾਤ ਹੈ ਜੀ। ਲੇਵਾ ਲੂਆ ਤੇ ਅੰਦਾਜ਼ਾ ਲਾ ਲਓ। ਵੇਖੋ ਵੀਰੇ ਥਣ ਥੁਣ ਚੈੱਕ ਕਰ ਲਓ, ਐ ਪਲੀ ਜੁੜੀ ਆ ਜੀ। ਬਾਕੀ ਵੀਰੇ ਨਾੜਾ ਨੂਣਾ ਬਹਾਨੇ ਤੇ ਚੈੱਕ ਕਰ ਲਓ, ਥਣ ਵੇਖੋ ਚੈੱਕ ਕਰੋ ਕਿੰਨੀ ਕਿੰਨੀ ਗੇਟ ਤੇ ਥਣ ਆ ਗਿਆ ਵੀਰੇ।
ਕਿਆ ਬਾਤਾਂ ਨੇ ਜੀ।
ਪਤਲਾ ਚਾਮਾ, ਨਾੜਾ ਨੂਣਾ ਪਿੰਡੇ ਪੰਡੇ ਤੇ ਚੈੱਕ ਕਰ ਲਓ। ਚੰਗੇ ਰਿਕਾਰਡ ਵਾਲੀ ਆ ਜੀ, ਚੰਗੀ ਧੜੱਲੇਦਾਰ ਆ ਵੀਰੇ, ਵਜਨ ਫੁੱਲ ਆ ਗਿਆ ਜੀ। ਬਾਕੀ ਰੇਟ ਦੀ ਗੱਲ ਕਰੀਏ ਵੀਰੇ, ਕਿੰਨੇ ਦੀ ਦੇ ਦੇਣੀ ਹੁਣ ਇਹ?
ਵੇਖ ਲਓ ਕਿੰਨੇ ਚਾਹੀਦੀ ਵਿਕਣੀ ਚਾਹੀਦੀ ਡੇਢ ਦੀ ਮੱਝ ਪੂਰੇ ਦੀ ਚਾਹੀਦੀ ਡੇਢ ਦੀ ਏਦਾਂ, ਜਿਹੜੀ ਹਾਂ ਨਾ ਨਾ ਇੱਕ ਪੰਜੀ ਦੀ ਮਾਈ ਦੇ ਦੇਣੀ, ਸਵਾ ਦੇ ਦੇਣੀ ਆ।
ਜਾਇਜ਼ ਹੀ ਜਾਂਦੇ ਪਰ ਤੁਹਾਡਾ ਰੇਟ ਜਾਇਜ਼ ਆ। ਹਾਂਜੀ ਇੱਕ ਇਹ ਹਾਂ ਇੱਕ ਪੱਚੀ ਦੀ ਸਵਾ ਦੀ।
ਹਾਂਜੀ,
ਤਾਂ ਇਹ ਚੋਂ ਇੱਕ ਪੱਚੀ ਚੋਂ ਮਾਨਤਾਨ ਹੋ ਜੂ ਵੀਰ?
ਪੰਜ ਹੀ ਛੱਡ ਦਾਂਗੇ, ਵੀਹ ਪੂਰੇ ਦੇ।
ਇੱਕ ਵੀਹ ਦੀ।
ਵੇਖ ਲਓ ਆਪ ਸਿਆਣੇ ਤੁਸੀਂ, ਮਗਰ ਕੋਈ ਮੱਝ ਦੇ ਖਲੋ ਕੇ ਨਾ ਫੇਰ ਕੋਈ ਗੱਲ ਕਰਿਓ।
ਨਹੀਂ, ਬਿਲਕੁਲ ਵਜਨ ਫੁੱਲ ਆ। ਫੇਰ ਆਵੇ ਵੀਰੇ ਲਾਗੇ ਪਸ਼ੂ ਤੇ ਜ਼ਰੂਰ ਆਇਆ ਕਰੋ, ਤਾਂ ਪਸ਼ੂ ਪਸੰਦ ਤੁਹਾਨੂੰ ਜ਼ਰੂਰ ਆਉਣਗੇ।
ਹਾਂ, ਕਈ ਵਾਰੀ ਬਿਲਕੁਲ ਬਿਲਕੁਲ
ਚੰਗੇ ਪਸ਼ੂ ਆ, ਪਤਲੇ ਚੰਮ ਚ ਆ, ਐ ਚੈੱਕ ਕਰ ਲਓ ਇੱਕ ਵਾਰੀ ਫਿਰ ਵੀਰੇ ਨਾਲਾ ਨੂਣਾ।
ਇਹ ਲਾਗੇ ਬੰਦਾ ਵੀ ਛੋਟਾ ਜਿਹਾ ਉਹਦਾ।
ਬਿਲਕੁਲ ਵੀਰੇ, ਵਜਨ ਚੰਗਾ ਲੱਗਿਆ, ਫੁੱਲ ਵਜਨ ਦੀ ਆ ਜੀ।
ਹਾਂਜੀ,
ਤਾਂ ਇੱਕ ਵੀਹ ਚੋਂ ਵੀ ਕੋਈ ਨਾ ਵੀਰ ਕੋਈ ਫੋਨ ਲਾਵੇ ਵੀਰੇ, ਉਹ ਵੀਰ ਕਹਿੰਦਾ ਮੋੜ ਦੇ ਨਹੀਂ, ਮਾਨਤਾਨ ਹੋ ਜੂ।
ਕੋਈ ਮਾਨਤਾਨ ਥੋੜਾ ਬਹੁਤਾ ਕਰਦਾ। ਹਾਂਜੀ,
ਤਾਂ ਬਾਕੀ ਚੰਗੇ ਰਿਕਾਰਡ ਵਾਲੀ ਆ ਵੀਰੇ। ਤਾਂ ਠੀਕ ਹੈ ਜੀ। ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਝੋਟੀ।
ਇਹ ਵੀ ਝੋਟੀ ਵੀਰ ਜੀ ਦੂਜੇ ਸੂਏ ਸੂਣੀ ਆ, ਇਹ ਪਿੰਡੋਂ ਹੀ ਝੋਟੀ ਲਈ ਆ, ਦੇਣੇ ਦੇ ਦਸ ਰਹਿ ਗਏ ਬਸ।
ਅੱਛਾ ਜੀ, ਅੱਛਾ ਜੀ,
ਹਾਂਜੀ ਹਾਂਜੀ, ਪੂਰੇ ਉਹਨਾਂ ਲਿਖੇ ਦੇਣ, ਕੋਈ ਵੱਧ ਨਹੀਂ ਲਊਗੀ।
ਦਿਨ ਦਾ ਬਾਕੀ ਨੇ।
ਹਾਂਜੀ ਹਾਂਜੀ, ਬੜੀ ਚੰਗੀ ਬੰਗੀ, ਬੜੀ ਚੰਗੀ ਝੋਟੀ, ਲੋਲੀ ਪੋਲੀ ਆ ਦੇ, ਥਣ ਥੁਣ ਦੀ ਵੀ ਬੜੀ ਚੰਗੀ।
ਖੋਲੋ ਵੀਰੇ। ਬਾਕੀ ਵੀਰੇ ਇਹ ਵੀ ਪਲੀ ਪੁਲੀ ਬਹੁਤ ਜ਼ਿਆਦੀ ਹੈ ਨਾ ਜੀ। ਕੱਦ ਫੁੱਲ ਆ ਗਿਆ ਵੀਰੇ ਇਹਦਾ ਵੀ।
ਬਾਕੀ ਜਿਹੜਾ ਵੀ ਜਾਨਵਰ ਤੁਸੀਂ ਸੂਣ ਵਾਲਾ ਵੀ ਖੜੋਗੇ, ਥਣਾਂ ਪਿੱਛਾਂ ਦੀ ਫੁੱਲ ਗਾਰੰਟੀ ਦੇ ਦਾਂਗੇ, ਕੋਈ ਇਦਾਂ ਦਾ ਜਾਨਵਰ ਨਾ।
ਠੀਕ ਹੈ ਵੀਰੇ। ਵੇਖੋ ਵੀਰਿਓ, ਵੀਰ ਕਹਿੰਦਾ ਥਣਾ ਥੁਣਾ ਦੀ ਪਿੱਛੇ ਪਿੱਛੇ ਦੀ ਗਰੰਟੀ ਗੱਬਣ ਪਸ਼ੂ ਦੀ। ਬਾਕੀ ਚੈੱਕ ਕਰੋ ਇੱਕ ਵਾਰੀ ਤੁਸੀਂ ਵੀ, ਕਿ ਆ ਬਾਤ ਹੈ ਜੀ। ਇਹ ਵੀ ਵਜਨ ਵਜਨ ਫੁੱਲ ਆ, ਕੱਦ ਕਾਠ ਫੁੱਲ ਆ ਗਿਆ। ਬਾਕੀ ਵੀਰੇ ਲੇਵਾ ਲੂਆ ਇਹਦਾ ਵੀ ਚੰਗਾ ਘੈਂਟ ਲੱਗਿਆ। ਇਹ ਹੈ ਪਤਲੇ ਚੰਮ ਚ ਹਨਾ ਜੀ, ਚੰਗਾ ਦੁੱਧ ਭਰੂਗੀ ਵੀਰੇ ਇਹ ਵੀ।
ਹਾਂਜੀ ਹਾਂਜੀ, ਜੰਮ ਬੜੇ ਪਤਲੇ, ਦੁੱਧ ਵਾਲੀਆਂ ਝੋਟੀਆਂ ਨੇ ਜੀ।
ਕਿਆ ਬਾਤ ਹੈ, ਵੱਡੀ ਝੋਟੀ ਆ ਵੀਰੇ। ਕੋਈ ਵੀਰ ਨਿੱਕੀਆਂ ਮੰਨ ਕੇ ਨਾ ਚੱਲਿਓ ਇਹਨਾਂ ਨੂੰ, ਤੁਸੀਂ ਲਾਗੇ ਆਓਗੇ ਤੁਸੀਂ ਛੱਡ ਕੇ ਨਹੀਂ ਜਾਂਦੇ। ਚੰਗੀਆਂ ਝੋਟੀਆਂ ਨੇ, ਵਜਨਦਾਰ ਨੇ ਵੀਰੇ। ਕਿਆ ਬਾਤ ਹੈ ਜੀ। ਵੇਖੋ ਕੀ ਕਹਿਣਾ ਝੋਟੀ ਦੇ, ਐ ਚਮਕਦੀ ਆ ਵੀਰੇ, ਪਤਲਾ ਚਾਮਾ, ਥਣ ਥੁਣ ਬਹੁਤ ਵਧੀਆ ਲੱਗਿਆ। ਵੇਖੋ ਵੀਰੇ, ਚੈੱਕ ਕਰ ਲਓ ਇੱਕ ਵਾਰੀ, ਵਜਨ ਵਜਨ ਚੈੱਕ ਕਰ ਲਓ। ਐ ਚੰਗੀ ਝੋਟੀ ਆ ਵੀਰੇ, ਫੇਸ ਕੁਆਲਿਟੀ ਵੀ ਚੰਗੀ ਘੈਂਟ ਲੱਗੀ ਆ। ਤਾਂ ਵਜਨ ਫੁੱਲ ਆ ਗਿਆ, ਥਣ ਦੀ ਕੁਆਲਿਟੀ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਓ। ਬਹੁਤ ਚੰਗੀ ਝੋਟੀ ਆ ਵੀਰੇ, ਵਜਨ ਵਜਨ ਫੁੱਲ ਆ। ਤੇ ਦਿਨ ਕਿੰਨੇ ਦੱਸਿਆ ਵੀਰੇ ਇਹਦੇ?
ਦਿਨ ਵੀ ਦਸ ਰਹਿ ਗਏ ਜੇ।
ਦਿਨ ਦਸ ਪਏ ਆ। ਤਾਂ ਮੁੱਲ ਇਹਦਾ ਵੀਰੇ?
ਮੁੱਲ ਵੀਰ ਜੀ ਜਿਹੜਾ ਝੋਟੀ ਤੇ ਇੱਕ ਦਸ ਦੀ, ਇੱਕ ਪੰਜ ਦੀ ਦੇ ਦਈਏ, ਪੂਰੇ ਲੱਖ ਦੀ ਛੋਟ ਛਾਟ ਹੋ ਜੂਗੀ।
ਹਾਂਜੀ, ਜਾਂਦੇ ਵੀਰੇ ਮਾਨ ਤਾਨ ਕਰ ਦਿਓ। ਕਿਆ ਬਾਤ ਹੈ। ਵੇਖੋ ਵੀਰੇ, ਪੂਰੇ ਲੱਖ ਦੀ ਵੀਰ ਕਹਿੰਦਾ ਦੇ ਦਾਂਗੇ, ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ ਜੀ। ਠੀਕ ਆ ਜੀ। ਇਹ ਇਹੀ ਪਸ਼ੂ ਵੀਰੇ ਕੋਲ।
ਹਾਂਜੀ ਹਾਂਜੀ, ਇਹੋ ਜੀ।
ਵੇਖੋ ਵੀਰੇ, ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਛੱਡ ਕੇ ਨਹੀਂ ਜਾਂਦੇ। ਕੱਦ ਕਾਠ ਵਾਲੀਆਂ ਨੇ ਵੀਰੇ, ਨੀਲੀਆਂ ਨੇ, ਬੂਰੀਆਂ ਨੇ, ਤਿਲਾਂ ਵਾਲੀਆਂ ਨੇ। ਤੇ ਵਹਿੜਾਂ ਵੀ ਵੀਰੇ ਚੜ੍ਹਦੀ ਤੇ ਚੜ੍ਹਦੀ ਆ, ਕੱਦ ਕਾਠ ਵਾਲੀ ਆ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਗੱਬਣਾਂ ਨੇ। ਤਾਂ ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀਰੇ, ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚੁਆਈ ਕਰੋ, ਪਾਸ ਕਰੋ। ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਠੀਕ ਆ ਜੀ। ਹਾਂ ਵੀਰੇ, ਆਪਣਾ ਨਾਮ ਦੱਸ ਦੀ ਫਿਰ ਇੱਕ ਵਾਰੀ।
ਨਾਮ ਵੀਰ ਜੀ ਕਮਲਜੀਤ ਸਿੰਘ ਜੇ, ਪਿੰਡ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ ਆਪਣਾ।
ਹਾਂਜੀ ਹਾਂਜੀ,
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਏ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।